ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਖੋਸਾ ਸ਼੍ਰੀ ਮੁਕਤਸਰ ਸਾਹਿਬ। ਜੋ ਬਾਈ ਜੀ ਆਪਣੀ ਬਾਈ ਤਰੀਕ ਨੂੰ ਗਿੱਦੜਬਾਹਾ ਦੇ ਵਿੱਚ ਮਹਾਂ ਪੰਚਾਇਤ ਹੋ ਰਹੀ ਹੈ, ਸੂਬਾ ਪ੍ਰਧਾਨ ਨੂੰ ਜਿਹੜਾ ਮੈਸੇਜ ਸੀਗਾ ਆਪਾਂ ਨੂੰ ਸਾਰਿਆਂ ਨੂੰ, ਇਹ ਅੱਜ ਮਲੋਟ ਮਾਰਕੀਟ ਕਮੇਟੀ ਦੇ ਵਿੱਚ ਜ਼ਿਲ੍ਹੇ ਦੀ ਮੀਟਿੰਗ ਆ ਜਿਹੜੀ, ਉਹਦੇ ਸਬੰਧ ਵਿੱਚ ਆਪਾਂ ਮੀਟਿੰਗ ਕਰ ਰਹੇ ਹਾਂ। ਉਹਦੇ ਵਿੱਚ ਇਹ ਆ ਵੀ ਜਿਵੇਂ ਆਪਣੀ ਮੋਗੇ ਦੇ ਵਿੱਚ ਮੀਟਿੰਗ ਹੋਈ ਸੀ, ਉੱਥੇ ਕਈ ਮਸਲਿਆਂ ਦੇ ਉੱਤੇ ਆਪਣੇ ਆਗੂ ਬੋਲੇ ਸੀਗੇ ਵੀ ਜਿਵੇਂ ਨਸ਼ੇ ਦੇ ਉੱਤੇ ਆਪਣੀ ਜਥੇਬੰਦੀ ਨੂੰ ਕੀ ਪਹਿਲ ਕਦਮੀ ਹੋਣੀ ਚਾਹੀਦੀ ਹੈ, ਜਾਂ ਕਰ ਜਿਵੇਂ ਕਾਲੇ ਪਾਣੀਆਂ ਦਾ ਮੋਰਚਾ ਚੱਲਦਾ ਹੈ, ਉਹਦੇ ਉੱਤੇ ਆਪਾਂ ਕਿਸੇ ਤਰੀਕੇ ਨਾਲ ਕਿਵੇਂ ਆਪਾਂ ਉਹਨਾਂ ਦੀ ਨਾਲ ਸਪੋਰਟ ਕਰ ਸਕਦੇ ਹਾਂ, ਕਿਵੇਂ ਮਦਦ ਕਰ ਸਕਦੇ ਹਾਂ, ਜਾਂ ਆਪਣੀ ਜਿਵੇਂ ਹੁਣ ਬਾਰਡਰਾਂ ਦੇ ਉੱਤੇ ਸੰਘਰਸ਼ ਚੱਲ ਰਿਹਾ ਹੈ, ਸੰਘਰਸ਼ ਉਹ ਆਪਣਾ ਬਹੁਤ ਐਨ ਸਿਖਰ ਤੇ ਪਹੁੰਚ ਚੁੱਕਿਆ, ਦਿਨੋਂ ਦਿਨ ਆਪਾਂ ਜਿੱਤ ਵੱਲ ਵਧ ਰਹੇ ਹਾਂ। ਤਾਂ ਉੱਥੇ ਜਿਹੜੀ ਸਾਰੀ ਵਿਉਂਤਬੰਦੀ ਉਹਦੇ ਬਾਰੇ ਜੋ ਅੱਜ ਤੱਕ ਦੀ ਪ੍ਰਾਪਤੀ ਹੋਈ ਆਪਣੀ, ਉਹ ਇੱਥੇ ਸਾਰੀ ਪਿੰਡਾਂ ਦੇ ਵਿੱਚ ਦੱਸਣ ਨੂੰ ਜਿੰਨੀ ਸੰਗਤ ਆਊਗੀ। ਤਾਂ ਇਸ ਕਰਕੇ ਜਿਹੜੀ ਇਹ ਆਪਣੀ ਮਹਾਂ ਪੰਚਾਇਤ ਬੀਕੇਯੂ ਖੋਸਾ ਵੱਲੋਂ ਗਿੱਦੜਬਾਹਾ ਦੇ ਵਿੱਚ ਰੱਖੀ ਗਈ ਹੈ, ਬਾਈ ਤਰੀਕ ਦਿਨ ਐਤਵਾਰ, ਗਿਆਰਾਂ ਕੁ ਵਜੇ ਦਾ ਟਾਈਮ ਆ, ਗਿਆਰਾਂ ਸਾਢੇ ਗਿਆਰਾਂ ਵਜੇ ਦਾ, ਤਾਂ ਤਿੰਨ ਵਜੇ ਤੱਕ ਇਹ ਮੀਟਿੰਗ ਚੱਲਣੀ ਹੈ, ਭਾਰੂ ਰੋਡ ਦਾਣਾ ਮੰਡੀ। ਤਾਂ ਇਸ ਕਰਕੇ ਇਹ ਕਈ ਜਿਹੜੇ ਮਸਲੇ ਆਪਣੇ ਭਖਦੇ ਪੰਜਾਬ ਦੇ, ਉਹਨਾਂ ਦੇ ਉੱਤੇ ਵਿਚਾਰ ਚਰਚਾ ਹੋਣੀ ਪੂਰੀ। ਤਾਂ ਸਾਡੇ ਸਾਰੇ ਪੰਜਾਬ ਦੇ ਆਗੂ ਉੱਥੇ ਆਉਣਗੇ। ਤਾਂ ਮਤਲਬ ਜਿੰਨੇ ਵੀ ਪੰਜਾਬ ਦੇ ਆਗੂ ਆ, ਪਿੰਡ ਇਕਾਈ ਤੋਂ ਲੈ ਕੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸਾਰਿਆਂ ਨੇ ਉੱਥੇ ਹਾਜ਼ਰੀ ਲਵਾਉਣੀ ਹੈ। ਤੇ ਇਸ ਕਰਕੇ ਮੈਂ ਜ਼ਿਲ੍ਹੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਤਨਦੇਹੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸੰਗਤ ਲੈ ਕੇ ਜਾਣੀ ਹੈ ਕਿ ਜਿਹੜਾ ਕਿ ਖੋਸਾ ਸਾਹਿਬ ਨੂੰ ਪਤਾ ਲੱਗ ਜੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਵੀ ਸਾਡੀ ਜਥੇਬੰਦੀ ਜਿਹੜੀ ਉਹਦਾ ਕਿੰਨਾ ਕੁ ਬੋਲਬਾਲਾ, ਕਿੰਨਾ ਕੁ ਉਹਨਾਂ ਨੇ ਆਪਦੀ ਤਰੱਕੀ ਕਰੀ ਹੈ। ਤਾਂ ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਆਪਾਂ ਉੱਥੇ ਜਿਹੜੀ ਸ਼ਮੂਲੀਅਤ ਕਰਨੀ ਹੈ। ਜੋ ਆਪਾਂ ਹੁਣ ਇੱਥੇ ਕਰਦੇ ਹਾਂ ਵਿਚਾਰਧਾਰਾ ਲੰਗਰ ਪਾਣੀ ਦੀ ਜਾਂ ਹੋਰ ਕਿਵੇਂ ਵੀ ਹੈ ਜੋ ਉਹਦਾ ਸਿਸਟਮ ਹੈ, ਉਹ ਸਾਰੇ ਬਹਿ ਕੇ ਵਿਚਾਰ ਕਰਕੇ ਆਪਾਂ ਇੱਥੋਂ ਦੱਸਾਂਗੇ ਵੀ ਉਹ ਇਸ ਤਰ੍ਹਾਂ ਬਣਾਉਣਾ। ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ ਵੱਖ ਪਿੰਡਾਂ ਤੋਂ ਆਏ ਖੋਸਾ ਯਾਰ ਖੋਸਾ ਮੈਂ ਬਾਹਰ ਕਰ ਕਿਆ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ ਵੱਖ ਪਿੰਡਾਂ ਤੋਂ ਆਏ ਖੋਸਾ ਪਰਿਵਾਰ ਦੇ ਅਹੁਦੇਦਾਰ, ਜ਼ਿਲ੍ਹਾ ਪ੍ਰਧਾਨ, ਸਰਕਲਾਂ ਦੇ ਪ੍ਰਧਾਨ, ਬਲਾਕਾਂ ਦੇ ਪ੍ਰਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਮੀਟਿੰਗ ਹੈ, ਇਹ ਖੋਸਾ ਪਰਿਵਾਰ ਵੱਲੋਂ ਰੱਖੀ ਗਈ ਹੈ। ਪਹਿਲੋਂ ਵੀਹ ਦੀ ਸੀ, ਹੁਣ ਬਾਈ ਤੇ ਕੀਤੀ ਗਈ ਹੈ। ਉੱਥੇ ਹਰ ਇਲਾਕੇ ਦੇ ਬੰਦਿਆਂ ਨੇ, ਵੱਧ ਤੋਂ ਵੱਧ ਅਹੁਦੇਦਾਰਾਂ ਨੇ ਆਪਣੇ ਵਰਕਰ ਲੈ ਕੇ ਪਹੁੰਚਣਾ ਹੈ। ਉੱਥੋਂ ਦੀ ਜੋ ਵੀ ਉੱਥੋਂ ਦਾ ਅਰੇਂਜਮੈਂਟ ਦਾ ਕਰਨਾ ਹੈ, ਉਹਦੇ ਬਾਰੇ ਤੇ ਵਿਚਾਰ ਵਟਾਂਦਰਾ ਕਰਨਾ ਹੈ ਵੀ ਉੱਥੇ ਕਿੰਨੀ ਕੁ ਸੰਗਤ ਆਉਣੀ ਹੈ, ਉਹਦਾ ਚਾਹ ਪਾਣੀ ਦਾ ਕੀ ਪ੍ਰੋਗਰਾਮ ਹੈ, ਲੰਗਰ ਕਿਵੇਂ ਚਲਾਉਣਾ ਹੈ, ਉੱਥੇ ਕਿੰਨੇ ਬੋਲਣਾ ਤੇ ਕਿੰਨੇ ਵਜੇ ਚੱਲਣਾ ਤੇ ਕਿੰਨੇ ਵਜੇ ਉਹਦੀ ਸਮਾਪਤੀ ਹੈ। ਇਹ ਸਾਰਿਆਂ ਨੇ ਆਪੋ ਆਪਣੀ ਰਾਏ ਦੇਣੀ ਹੈ ਵੀ ਆਪਾਂ ਵੱਧ ਤੋਂ ਵੱਧ ਉੱਥੇ ਉਹਦੇ ਵਿੱਚ ਕਿੰਨੀ ਕੁ ਸ਼ਮੂਲੀਅਤ ਕਰ ਸਕਨੇ, ਕਿੰਨਾ ਕੁ ਆਪਾਂ ਸਾਥ ਦੇ ਸਕਨੇ ਹਾਂ। ਖੋਸਾ ਵੱਲੋਂ ਇਹ ਸਾਰਾ ਪ੍ਰੋਗਰਾਮ ਰੱਖਿਆ ਗਿਆ, ਉਹਨਾਂ ਨੇ ਸਾਰਾ ਕਰਨਾ, ਪਰ ਆਪਾਂ ਆਪਣੇ ਜ਼ਿਲ੍ਹੇ ਦੇ ਹੋਣ ਦੇ ਨਾਤੇ ਜਿੰਨਾ ਆਪਣਾ ਫਰਜ਼ ਬਣਦਾ, ਵੱਧ ਤੋਂ ਵੱਧ ਆਪਾਂ ਮਦਦ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪੁੱਛਣਗੇ।
ਬਹੁਤ ਹੀ ਸਤਿਕਾਰਯੋਗ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸਾਰੇ ਅਹੁਦੇਦਾਰ, ਇਕਾਈਆਂ ਦੇ ਮੈਂਬਰ, ਬਲਾਕਾਂ ਦੇ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਬੜੀ ਖੁਸ਼ੀ ਦੀ ਗੱਲ ਆ ਕਿ ਬਾਈ ਤਰੀਕ ਨੂੰ ਗਿੱਦੜਬਾਹਾ ਦੇ ਵਿੱਚ ਇੱਕ ਬਹੁਤ ਵੱਡੀ ਮਹਾਪੰਚਾਇਤ ਜਿਹੜੀ ਹੈ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ, ਖੋਸਾ ਜਥੇਬੰਦੀ ਦੇ ਜਿਹੜੇ ਕੌਮੀ ਪ੍ਰਧਾਨ ਨੇ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ, ਉਹਨਾਂ ਵੱਲੋਂ ਰੱਖੀ ਗਈ ਹੈ। ਔਰ ਇਸ ਮੀਟਿੰਗ ਦੇ ਵਿੱਚ ਬੜੇ ਅਹਿਮ ਮੁੱਦੇ ਜਿਹੜੇ ਆ ਉਹ ਵਿਚਾਰੇ ਜਾਣੇ ਆ, ਜਿਹੜੇ ਪੰਜਾਬ ਦੇ ਵਿੱਚ ਮੌਕੇ ਦੇ ਮੁੱਦੇ ਚੱਲ ਰਹੇ ਆ, ਨਸ਼ਿਆਂ ਦਾ ਮੁੱਦਾ ਤੇ ਜਾਂ ਆ ਪਾਣੀਆਂ ਦੇ ਮੁੱਦੇ ਜਿਵੇਂ ਨੇਤਾ ਜੀ ਨੇ ਦੱਸਿਆ, ਜਾਂ ਜਿਹੜੇ ਖਨੌਰੀ ਬਾਰਡਰ ਤੇ ਆਪਣੀਆਂ ਕੀ ਪ੍ਰਾਪਤੀਆਂ ਹੋਈਆਂ, ਛੇ ਸੱਤ ਮਹੀਨੇ ਹੋ ਗਏ ਆਪਾਂ ਨੂੰ ਬੈਠਿਆਂ ਨੂੰ, ਉਹਦੀਆਂ ਸਾਰੀਆਂ ਪ੍ਰਾਪਤੀਆਂ ਬਾਰੇ ਆਪਾਂ ਜਾਣਕਾਰੀ ਉੱਥੇ ਇੱਕ ਦੂਜੇ ਨਾਲ ਸਾਂਝੀ ਕਰਨੀ ਹੈ। ਔਰ ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਪਣੇ ਉੱਥੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸਾਰੀਆਂ ਜਥੇਬੰਦੀਆਂ ਦੇ ਨਾਲ ਬੰਦੇ ਵੀ ਹੋਰ ਵੀ ਆਉਣਗੇ, ਪਰ ਆਪਣੀ ਇਕੱਲੀ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਖੋਸਾ ਦੀ ਹੈ। ਖੋਸਾ ਦੇ ਪੰਜਾਬ ਦੇ ਪੂਰੇ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਬੜੇ ਉਤਸ਼ਾਹ ਦੇ ਨਾਲ ਇਹ ਸਾਰੀਆਂ ਗੱਡੀਆਂ ਭਰ ਭਰ ਕੇ ਆਉਣਗੇ। ਸਾਰਿਆਂ ਦੇ ਫੋਨ ਵੀ ਆ ਰਹੇ ਆ ਔਰ ਪੁੱਛ ਵੀ ਰਹੇ ਇਸ ਬਾਰੇ ਵੀ ਕਿੰਨਾ ਕੁ ਵੱਡਾ ਇਕੱਠ ਹੋਊਗਾ ਜਾਂ ਕਿੰਨੀਆਂ ਗੱਡੀਆਂ ਆਉਣਗੀਆਂ। ਔਰ ਲੋਕਾਂ ਨੇ ਤਾਂ ਜ਼ਿਲ੍ਹਿਆਂ ਨੇ ਵਾਲਿਆਂ ਨੇ ਬੱਸਾਂ ਵੀ ਕੀਤੀਆਂ, ਸਾਨੂੰ ਪਤਾ ਲੱਗਾ ਕਿ ਉਹਨਾਂ ਨੇ ਲੁਧਿਆਣੇ ਵਾਲਿਆਂ ਨੇ ਬੱਸਾਂ ਵੀ ਕਰ ਛੱਡੀਆਂ। ਆਪਾਂ ਵੀ ਵੱਡੀ ਗਿਣਤੀ ਦੇ ਵਿੱਚ ਆਪਣੇ ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਇੱਥੇ ਇਕੱਠ ਕਰਨਾ ਤਾਂ ਕਿ ਪ੍ਰਧਾਨ ਜੀ ਨੂੰ ਪਤਾ ਲੱਗੇ, ਸਾਰੀ ਜਥੇਬੰਦੀ ਨੂੰ ਪਤਾ ਲੱਗੇ ਕਿ ਇੱਥੇ ਮੁਕਤਸਰ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਹੈ ਉਹ ਪੂਰੀ ਮਜ਼ਬੂਤ ਆ। ਔਰ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਨੇ ਉਹਨਾਂ ਨੂੰ ਛੱਡ ਕੇ ਇੱਕ ਮੁੱਠ ਹੋ ਕੇ ਆਪਾਂ ਇਹ ਸਾਰਾ ਪ੍ਰੋਗਰਾਮ ਨੇਪਰੇ ਚਾੜ੍ਹਨਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਆਪਾਂ ਨਾਲ ਸਾਥੀਆਂ ਨੂੰ ਲੈ ਕੇ ਆਉਣਾ ਹੈ ਔਰ ਨਾਲ ਆਪਾਂ ਇਹ ਸੰਦੇਸ਼ ਦੇਣਾ ਹੈ ਕਿ ਮੁਕਤਸਰ ਸਾਹਿਬ ਜ਼ਿਲ੍ਹਾ ਜਿਹੜਾ ਇਹ ਸਾਰਿਆਂ ਤੋਂ ਪਹਿਲੇ ਨੰਬਰ 'ਤੇ ਆ। ਔਰ ਮੈਂ ਉਮੀਦ ਕਰਦਾ, ਮੈਂ ਇਸ ਮਾਧਿਅਮ ਰਾਹੀਂ ਖੋਸਾ ਸਾਹਿਬ ਨੂੰ, ਕੌਮੀ ਜੋ ਆਪਣੇ ਪ੍ਰਧਾਨ ਨੇ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਆਉਣਗੀਆਂ। ਇੱਕ ਮੈਂ ਨਿੱਕੀ ਜਿਹੀ ਬੇਨਤੀ ਹੋਰ ਕਰਨੀ ਹੈ ਕਿ ਜਿਹੜੀ ਇਹ ਜਥੇਬੰਦੀ ਹੈ ਇਹਦੇ ਵਿੱਚ ਮੋਗੇ ਜਿਹੜੀ ਮੀਟਿੰਗ ਹੋਈ ਸੀ ਮੋਗੇ ਮੀਟਿੰਗ ਹੋਈ ਸੀ, ਵਾਰ-ਵਾਰ ਉਠਾਇਆ ਗਿਆ ਸੀ ਵੀ ਜਿਹੜੀ ਆਪਣੀ ਜਿੰਨੇ ਵੀ ਆਪਣੇ ਅਹੁਦੇਦਾਰ ਨੇ, ਉਹਨਾਂ ਦੀ ਸੀਨੀਅਰਟੀ ਦਾ ਧਿਆਨ ਜ਼ਰੂਰ ਰੱਖਿਆ ਕਰ ਜਾਇਆ ਕਰੇ। ਉਹਨਾਂ ਦਾ ਮਾਣ ਸਤਿਕਾਰ ਜਿਹੜਾ ਆਪਾਂ ਹੀ ਕਰਨਾ ਇੱਕ ਦੂਜੇ ਦਾ ਮਾਣ। ਜੇ ਆਪਾਂ ਇੱਕ ਦੂਜੇ ਦਾ ਮਾਣ ਸਤਿਕਾਰ ਕਰਾਂਗੇ ਤੇ ਤਾਂ ਹੀ ਦੂਜੇ ਆਪਣਾ ਮਾਣ ਸਤਿਕਾਰ ਕਰਨਗੇ। ਜਿਵੇਂ ਮੰਨ ਲਓ ਇਕਾਈ ਦਾ ਪ੍ਰਧਾਨ ਆ ਜਾਂ ਬਲਾਕ ਦਾ ਪ੍ਰਧਾਨ ਆ, ਇਕਾਈ ਵਾਲਾ ਬਲਾਕ ਦਾ ਇੱਜ਼ਤ ਮਾਣ ਕਰੇ, ਬਲਾਕ ਵਾਲਾ ਜ਼ਿਲ੍ਹੇ ਵਾਲੇ ਦਾ ਇੱਜ਼ਤ ਮਾਣ ਕਰੇ, ਜ਼ਿਲ੍ਹੇ ਵਾਲਾ ਜਿਹੜਾ ਉਹ ਪੰਜਾਬ ਦਾ, ਪੰਜਾਬ ਵਾਲੇ ਜਿਹੜੇ ਆਪਣੇ ਕੌਮੀ ਪ੍ਰਧਾਨ ਦਾ। ਸਾਰੇ ਆਪਾਂ ਜੇ ਇੱਕ ਦੂਜੇ ਦਾ ਸਤਿਕਾਰ ਕਰੀਏ ਤਾਂ ਇਹ ਇੱਕ ਵੱਡਾ ਮੈਸੇਜ ਲੋਕਾਂ ਦੇ ਵਿੱਚ ਜਾਂਦਾ ਹੈ। ਤਾਂ ਕਿ ਜਿਹੜੀਆਂ ਹੁਣ ਆਪਾਂ ਉੱਥੇ ਫਲੈਕਸ ਛਪਾਉਣੇ ਆ, ਫੋਟੋਆਂ ਲਾਉਣੀਆਂ, ਉਹਦੇ ਵਿੱਚ ਵੀ ਜਿਹੜੀਆਂ ਤਰਤੀਬਵਾਰ ਫੋਟੋਆਂ ਲੱਗਣੀਆਂ ਚਾਹੀਦੀਆਂ। ਹੁਣ ਆਪਾਂ ਕਈ ਵਾਰ ਦੇਖਦੇ ਹਾਂ ਵੀ ਆਮ ਪਾਰਟੀਆਂ ਦੇ ਵਿੱਚ ਵੀ ਇਹਨਾਂ ਗੱਲਾਂ ਦਾ ਰੌਲਾ ਪੈਂਦਾ ਵੀ ਜਿਹੜਾ ਬਲਾਕ ਵਾਲਾ ਜਾਂ ਇਕਾਈ ਵਾਲਾ, ਉਹਦੀ ਫੋਟੋ ਉੱਤੇ ਲੱਗ ਜਾਂਦੀ, ਦੂਜੇ ਦੀ ਥੱਲੇ ਲੱਗ ਜਾਂਦੀ। ਕਈ ਵਾਰ ਮਿਸਟੇਕ ਹੋ ਜਾਂਦੀ, ਕੋਈ ਵੱਡੀ ਗੱਲ ਨਹੀਂ, ਪਰ ਆਪਾਂ ਇਹਨਾਂ ਚੀਜ਼ਾਂ ਦਾ ਬਹੁਤ ਵੱਡਾ ਧਿਆਨ ਰੱਖਣਾ। ਸੀਨੀਅਰਟੀ ਦੇ ਹਿਸਾਬ ਤੇ ਜਿਹਦੀ ਜਿਹਦੀ ਕਿਸੇ ਦੀ ਉਹ ਜਥੇਬੰਦੀ ਦੇ ਵਿੱਚ ਅਹੁਦਾ, ਉਹਨੂੰ ਕੁਰਸੀ ਵੀ ਉਸ ਮੁਤਾਬਕ ਮਿਲਣੀ ਚਾਹੀਦੀ, ਉਹਦਾ ਮਾਣ ਸਤਿਕਾਰ ਵੀ ਉਸ ਮੁਤਾਬਕ ਹੋਣਾ ਚਾਹੀਦਾ ਔਰ ਉਹਦੀ ਫਲੈਕਸ ਤੇ ਫੋਟੋ ਵੀ ਉਸ ਮੁਤਾਬਕ ਹੀ ਲੱਗਣੀ ਚਾਹੀਦੀ ਹੈ। ਮੈਂ ਬੇਨਤੀ ਕਰੂੰਗਾ ਨੇਤਾ ਜੀ ਨੂੰ ਔਰ ਨਾਨਕ ਜੀ ਨੂੰ ਵੀ ਬੜੇ ਸੁਲਝੇ ਹੋਏ ਬੰਦੇ ਨੇ, ਇਹਨਾਂ ਨੇ ਸਾਰਾ ਇਹ ਪ੍ਰੋਗਰਾਮ ਅਰੇਂਜ ਕੀਤਾ, ਇਹਨਾਂ ਨੇ ਕਰਨਾ, ਅਸੀਂ ਇਹਨਾਂ ਦਾ ਬਹੁਤ ਵੱਡਾ ਸਾਥ ਦੇਣਾ। ਆਪਾਂ ਸਾਰਿਆਂ ਨੇ ਰਲ ਕੇ ਮੁਕਤਸਰ ਵਾਲਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਇਹਨਾਂ ਚੀਜ਼ਾਂ ਦਾ ਕੋਈ ਖਿਆਲ ਰੱਖਣਗੇ। ਹੋਰ ਆਪਾਂ ਜਿਵੇਂ ਵੀ ਕਹਿਣਗੇ ਆਪਾਂ ਇਹਨਾਂ ਦੇ ਨਾਲ ਆ। ਲੰਗਰ ਪਾਣੀ ਦਾ ਕੋਈ ਸੇਵਾ ਹੋਈ ਜਾਂ ਕੁਛ ਵੀ, ਟੈਂਟਾਂ ਸ਼ੈਂਟ ਵੀ ਕਈ ਲੱਗਣੇ ਆ, ਸਾਊਂਡ ਲੱਗਣੇ ਆ, ਸਭ ਕੁਛ ਹੋਣਾ, ਆਪਾਂ ਇਹਨਾਂ ਦਾ ਭਰਪੂਰ ਸਾਥ ਦਿਆਂਗੇ। ਔਰ ਮੈਂ ਸਾਰਿਆਂ ਨੂੰ ਫਿਰ ਇੱਕ ਵਾਰ ਬੇਨਤੀ ਕਰਦਾ ਔਰ ਵਿਸ਼ਵਾਸ ਵੀ ਦਿਵਾਉਣਾ ਕਿ ਵੱਧ ਤੋਂ ਵੱਧ ਸੰਗਤਾਂ ਜਾਵਾਂਗੇ ਔਰ ਆਪਾਂ ਨਾਲ ਵੱਡੀ ਗਿਣਤੀ ਦੇ ਵਿੱਚ ਜਥੇਬੰਦੀ ਦੀਆਂ ਜਿੰਨੀਆਂ ਸੰਗਤਾਂ ਨੇ, ਕਿਸਾਨ ਵੀਰ ਨੇ, ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਆਪਾਂ ਲੈ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।